ਇਹ ਮਸਲਾ ਜੀ ਆਨੰਦਗੜ ਕੋਟੜਾ ਦਾ ਸੀਗਾ ਮੇਰੀ ਬੱਚੀ ਸ਼ੈਨਾ ਪਰਿਵਾਰ ਤੋਂ ਇਥੋਂ ਕਮਲਦੀਪ ਕੋਰ ਉਹਨਾਂ ਨੇ ਜੀ ਸਰਪੰਚ ਬਤਾਰ ਸਿੰਘ ਨੇ ੱੱਕੇ ਨਾ ਬੱਚਾ ਖੋ ਕੇ ਆਪਦੇ ਸਹੁਰਿਆਂ ਨੂੰ ਪਰਿਵਾਰ ਨੂੰ ਫੜਾਤਾ ਸੀ ਉਹ ਕਹਿੰਦਾ ਬੱਚਾ ਕਿਸੇ ਹਾਲਤ ਚੀਜ਼ ਵੀ ਸੋਨੂੰ ਮਿਲ ਨਹੀਂ ਸਕਦਾ ਇਹਨਾਂ ਦਾ ਕੋਈ ਵਾਲੀਵਾਰਸ ਨਹੀਂ ਰਹਾ ਸੀ ਇਹਨਾਂ ਨੂੰ ਦਿੰਨੇ ਬੱਚਾ ਅਸੀਂ ਆਖਿਆ ਵੀ ਸਾਡੀ ਬੱਚੀ ਰੋਂਦੀ ਕਰ ਲਾਉਂਦੀ ਆ ਵੀ ਇਹਨੂੰ ਵੀ ਜ਼ਰੂਰੀ ਚਾਹੀਦਾ ਇਹ ਜ਼ਿੰਦਗੀ ਪਰਿਵਾਰ ਲਈ ਕੱਟ ਲੂਗੀ ਆਪਦੇ ਬੱਚਿਆਂ ਦੇ ਸਰਤੇ ਉਹਨਾਂ ਨੇ ਜਦੋਂ ਸਾਨੂੰ ਬੱਚਾ ਨਾ ਦਿੱਤਾ ਜੀ ਅਸੀਂ ਸਾਰੇ ਕਿਤੇ ਸਾਰੇ ਆਪਣੀ ਜਿਹੜੀ ਪੰਚਾਇਤ ਗਈ ਹੈ ਸਹਨੇ ਦੀ ਉਹਨਾਂ ਨੇ ਵੀ ਕੋਈ ਚੱਲਣ ਨਹੀਂ ਦਿੱਤੀ ਉਹਨਾਂ ਨੇ ਸਰਪੰਚ ਨੇ ਉਹਨਾਂ ਨੇ ਖਾਲੀ ਹੱਥ ਮੁੜਿਆ ਜੀ ਬੱਚੇ ਤੋਂ ਕੋਈ ਬੱਚੇ ਦੀ ਉਹਨਾਂ ਦੀ ਤਾਕਤ ਨਹੀਂ ਹੋਈ ਵੀ ਬੱਚਾ ਲਿਆ ਸਕਿਓ ਉਦੋਂ ਬਾਅਦ ਅਸੀਂ ਉਹ ਸਾਨੂੰ ਕਹਿੰਦੇ 10 ਦਿਨਾਂ ਦਾ ਕਰਾਰ ਕਰਾ ਬਤਾਰ ਨੇ ਕਹਿੰਦਾ ਮੈਨੂੰ ਬੱਚੇ ਦੀ ਆਪਦੇ ਦੀ ਕਸਮ ਲੱਗੇ ਮੈਂ ਬੱਚਾ ਛੋਡੇ ਪੰਚਾਇਤ ਘਰ ਚ ਲੈ ਕੇ ਆਉ ਸਾਨੂੰ ਬੱਚਾ 10 ਦਿਨਾਂ ਬਾਅਦ ਕਿਹੜਾ ਲਿਆਉਣਾ ਸੀ ਸਾਨੂੰ ਚੌਥੇ ਦਿਨ ਫੋਨ ਕਰਤਾ ਗੁੜੀਆਂ ਨੂੰ ਉਹ ਕਹਿੰਦਾ ਉਹ ਚਲੇ ਗਏ ਇਥੋਂ ਵੀ ਜਿੱਥੇ ਮਰਜੀ ਭag ਜਾਓ ਬੱਚਾ ਸਾਨੂੰ ਨਹੀਂ ਮਿਲ ਰਹਾ ਮੇਰੇ ਕੋਲੇ ਕੋਈ ਪੰਚਾਇਤ ਕੋਈ ਛੋਡੇ ਪਿੰਡ ਦਾ ਬੰਦਾ ਆਵੇ ਨਾ ਇਸ ਗੱਲ ਜਦੋਂ ਸਾਨੂੰ ਸੁਣੀ ਅਸੀਂ ਗਾਹਾਂ ਡੀਐਸਪੀ ਦੇ ਅਸੀਂ ਬੇਸਫੋਕੀ ਜਾ ਕੇ ਜੀ ਜਦੋਂ ਸਾਨੂੰ ਉੱਥੋਂ ਵੀ ਛਣਵਾਈ ਨ ਹੋਈ ਸੈਨੇ ਚੋ ਕਰੀ ਅਸੀਂ ਕਲਕੱਤਾ ਸਿੰਘ ਸੁਖਵਿੰਦਰ ਦਾ ਜਾ ਕੇ ਦਰਖਤ ਘੜਕਾਇਆ ਜੀ ਉਹਨੇ ਸਾਡੀ ਤਾਏ ਦਿਲੋਂ ਧੰਨਵਾਦ ਇਹਨਾ ਕਰਦੇ ਆ ਇਹਨੇ ਸਾਡੀ ਮਦਦ ਕੀਤੀ ਸਾਡੀ ਬਾਹ ਫੜੀ ਗਰੀਬਾਂ ਦੀ ਸਾਡੀ ਬਹੁਤ ਜ਼ਿਆਦੇ ਟਾਲੀ ਵਾਲ ਸਾਰੇ ਪੁਲਿਸ ਮੁਲਾਜ਼ਮਾ ਨੇ ਸਾਰੇ ਮੇਰੇ ਮੇਰੇ ਭੈਣਾਂ ਨੇ ਵੀਰਾਂ ਨੇ ਸਾਡੀ ਬਹੁਤ ਜ਼ਿਆਦੇ ਹੀ ਮਦਦ ਕੀਤੀ ਆ ਨਜਾਇਜ਼ ਜੀ ਅਸੀਂ ਇਹਨਾਂ ਦੇ ਰਿਣੀ ਆ ਧੰਨਵਾਦ ਦੇ ਇਹ ਜੋਗ ਆ ਜਦ ਵੀ ਇਹਨਾਂ ਨੂੰ ਕੋਈ ਵੀ ਮਤਬਲ ਪਵੇ ਅਸੀਂ ਇਹਨਾਂ ਦੇ ਨਾਲ ਖੜਾਂਗੇ ਸਾਡੇ ਨਾਲ ਇਹਨਾਂ ਨੇ ਗਰੀਬਾਂ ਦੀ ਬਾਹ ਫੜ ਕੇ ਸਾਡੇ ਨਾਲ ਪੂਰੀ ਮਦਦ ਕੀਤੀ ਹੈ ਤਾਂ ਇਹਦੇ ਨੂੰ ਸਾਡਾ ਦਿਨ ਰਾਤ ਇਹਨੇ ਬੂਹਾ ਖੜਕਾਇਆ ਕੋਈ ਕਿਸੇ ਦੇ ਘਰੇ ਨਹੀਂ ਆ ਸਕਦਾ ਜੀ ਬੰਦਾ ਐਡਾ ਕੋਈ ਕਿਸੇ ਦੇ ਘਰੇ ਗਰੀਬ ਦੇ ਆ ਕੇ ਕਰੇ ਚੱਲ ਕੇ ਆਪ ਨਹੀਂ ਆਉਂਦਾ ਤੇਲ ਮਚਾ ਕੇ ਸਾਡੇ ਘਰੇ ਆਉਂਦਾ ਜੀ ਬਾਰ-ਬਾਰ ਸਾਨੂੰ ਫੋਨ ਲਾ ਕੇ ਪੁੱਛਦਾ ਵੀ ਦੱਸੋ ਜੀ ਤੁਹਾਡਾ ਹੱਲ ਹੋਇਆ ਜਾਂ ਨਾ ਹੋਇਆ ਸਾਰੇ ਹੱਲ ਕਿਲਕਿੱਤਾ ਸਿੰਘ ਨੇ ਕੀਤੇ ਸਾਡੇ ਇਹਦੇ ਅਸੀਂ ਇੰਨੇ ਧੰਨਵਾਦ ਆ ਇੰਨੇ ਧੰਨਵਾਦ ਆ ਸਾਥੋਂ ਇਹਦਾ ਦੇਣ ਦਿੱਤਾ ਹੀ ਨਹੀਂ ਜਾਣਾ ਜੀ ਉੱਥੋਂ ਦੇ ਸਰਪੰਚ ਨੇ ਕਹਿੰਦਾ ਨਾ ਤੈਨੂੰ ਅੱਜ ਮਿਲੇ ਨਾ ਕੱਲ ਵੀ ਇਹ ਤਾਂ ਦਾਦਾ-ਦਾਦੀ ਕੋਲੀ ਰਹੂਗਾ ਤੇ ਜਦੋਂ ਅਸੀਂ ਲੈਣ ਵੀ ਗਏ ਪੰਚਾਇਤ ਵੀ ਗਏ ਸੇ ਇਥੋਂ ਜੀ ਉਹਨਾਂ ਨੂੰ ਜਵਾਬ ਦੇਤਾ ਕਹਿੰਦੇ 10 ਦਿਨਾਂ ਦਾ ਕਰਾਰ ਕਰ ਲਿਆ ਜੇ 10ਵੇਂ ਦਿਨ ਗਏ ਕਹਿੰਦੇ ਉਹ ਤਾਂ ਇੱਥੇ ਹੈ ਨਹੀਂ ਇਹ ਕਹਿੰਦੇ ਜਿੱਥੇ ਲੱਭਦਾ ਉੱਥੋਂ ਤੁਸੀਂ ਲੈ ਆਇਓ ਫਿਰ ਅਸੀਂ ਸੁਖਵਿੰਦਰ ਸਿੰਘ ਕਲਕੱਤਾ ਕੋਲ ਗਏ ਫਿਰ ਉਹਨਾਂ ਨੇ ਸਾਡੀ ਪੂਰੀ ਮਦਦ ਕੀਤੀ ਹੈ ਜੀ ਪੰਜਾਬ ਪੁਲਿਸ ਨੇ ਤੇ 43 ਦੇ ਸਾਹਿਬ ਨੇ ਸਾਰਿਆਂ ਨੇ ਕੀਤੀ ਹੈ ਵੀ ਰਹੇ ਹੁਣ ਇਹਨੇ ਮਦਦ ਸਾਡੀ ਜੀ ਹਾਂਜੀ ਫਿਰ ਬੱਚਾ ਲਿਆਂਦਾ ਜੀ ਕੱਲ ਰਾਤ ਲਿਆਂਦਾਗਾ ਜੀ 8:30 ਵਜੇ ਲਿਆਂਦਾਗਾ ਕੀ ਕਹਿ ਰਹੇ ਸੀਗੇ ਤੁਹਾਨੂੰ ਬੱਚਾ ਆਪਦੇ ਕੋਲੇ ਰੱਖ ਕੇ ਉਹ ਕਹਿੰਦੇ ਵੀ ਅਸੀਂ ਦਿੰਦੇ ਨਹੀਂ ਹੈਗੇ ਜੀ। ਵੀ ਅਸੀਂ ਆਪਦੇ ਕੋਲੇ ਰੱਖਾਂਗੇ ਨਾ ਅੱਜ ਦੇ ਅੱਗੇ ਨਾ ਕੱਲ ਦੇ ਅੱਗੇ ਜੀ। ਕੌਣ ਕਹਿ ਰਿਹਾ ਸੀ ਇਹ ਗੱਲ? ਸਰਪੰਚ ਕਹਿੰਦਾ ਸੀ ਜੀ ਉੱਥੋਂ ਦਾ ਬਤਾਰ ਸਿੰਘ। ਇਹ ਵੀ ਗੱਲ ਪਿੱਛੋਂ ਆ ਰਹੀ ਹੈ ਕਹਿੰਦੇ ਵੀ ਬੱਚੇ ਨੂੰ ਬਾਹਰ ਵੀ ਕਿਸੇ ਨਾਲ ਕੋਈ ਹਾਂਜੀ ਹਾਂਜੀ ਪਾਸਪੋਰਟ ਬਣਵਾਈ ਆਂਦੇ ਸੀ ਜੇ ਕਹਿੰਦੇ ਉੱਥੇ ਭੇਜ ਦਿੰਨੇ ਆਗੇ ਬਾਹਰ। ਹਾਂਜੀ ਇਹਦੇ ਕੋਲ ਭੇਜਣਾ ਸੀ ਬਾਹਰ ਜੀ। ਬਾਹਰ ਉਹਨਾਂ ਦਾ ਕੋਈ ਦਵਾਈ-ਦਬੂਈ ਆ ਰਹਿੰਦਾਗਾ ਜਿਹੜਾ ਸਾਡੇ ਸਰਪੰਚ ਉੱਥੋਂ ਵਾਲਾ ਜੀ। ਤੁਹਾਨੂੰ ਕਿਵੇਂ ਪਤਾ ਲੱਗਿਆ ਗੱਲ ਦਾ? ਸਾਨੂੰ ਉਤਤ ਦੱਸਿਆ ਸੀ ਜੀ ਕਿਸ ਨੇ ਕਹਿੰਦੇ ਵੀ ਇਹ ਗੱਲ ਹੋ ਰਹੀ ਆ ਕਿ ਸਰਪੰਚ ਨੂੰ ਸਾਰਾ ਕੁਝ ਪਤਾ ਹੈਗਾ ਜੇ ਉਹਨਾਂ ਨਾਲ ਹੀ ਮਿਲਿਆ ਹੋਇਆ ਸਰਪੰਚ ਤਾਂ ਉਹਨਾਂ ਦੇ ਪੱਖ ਦੀ ਗੱਲ ਕਰ ਉਹਦੇ ਉਹ ਮੁੰਡਾ ਵੀ ਉਸ ਨੇ ਖੋਤਾ ਮੇਰੇ ਤੋਂ ਜੀ ਤੱਕੇ ਤੁੱਕੇ ਮਾਰ ਕੇ ਮੈਨੂੰ ਮੇਰਾ ਮੁੰਡਾ ਖੋ ਕੇ ਲੈ ਗਿਆ ਜੀ ਕੀ ਕੰਮ ਕਰਦਾ ਪਰਿਵਾਰ ਤੁਹਾਡਾ ਤੇ ਘਰ ਵਾਲਾ ਕੀ ਕੰਮ ਕਰਦਾ ਜੀ ਤੁਹਾਡਾ ਘਰ ਵਾਲਾ ਤਾਂ ਜੀ ਮੇਰੇ ਡੀਜੇ ਦਾ ਕੰਮ ਕਰਦਾ ਸੀ ਕਿੰਨੇ ਦਿਨ ਹੋ ਗਏ ਉਹਨਾਂ ਦੇ ਮਾਪ ਨੂੰ ਉਹਨਾਂ ਨੂੰ 25 ਦਿਨ ਹੋ ਗਏ ਜੀ ਅੱਜ ਤੇ ਬੱਚਾ ਕਿੰਨੇ ਦਿਨਾਂ ਤੁਹਾਡੇ ਤੋਂ ਪਾਸੇ ਰਿਹਾ ਜੀ 15 ਦਿਨਾਂ ਰਿਹਾ ਜੀ ਹੁਣ ਕੀ ਕਹਿਣਾ ਚਾਹੁੰਦੇ ਹੋ ਖੇੜ ਤੇ ਤੁਸੀਂ ਪ੍ਰਸ਼ਾਸਨ ਨੂੰ ਬ ਮੈਂ ਧੰਨਵਾਦ ਕਰਨਾ ਚਾਹੁੰਨੀ ਆ ਜੀ ਜਿਹੜਾ ਮੇਰਾ ਬੱਚਾ ਮੈਨੂੰ ਵਾਪਸ ਦੇਤਾ ਉਹਨਾਂ ਨੇ ਕਿੰਨੀ ਉਮਰ ਦਾ ਬੱਚਾ ਦੀ ਜੀ 5 ਸਾਲ ਦੀ ਆ ਜੀ ਗਰੀਬ ਪਰਿਵਾਰ ਦਾ ਚਲੋ ਤੁਹਾਡਾ ਵੀ ਬਹੁਤ ਸਹਿਯੋਗ ਰਿਹਾ ਬੱਚਾ ਲਿਆਉਣ ਦੇ ਵਿੱਚ ਤੇ ਕਿਹੜੀਆਂ ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਤੇ ਕਦੋਂ ਕਿਵੇਂ ਇਹ ਮਾਮਲਾ ਸਲੱਜ ਗਿਆ ਜੀ ਸਾਹਿਬ ਜੀ ਜਿਹੜੀ ਇਹ ਸੀਗੀ ਮੇਰਾ ਫਰਜ਼ ਸੀਗਾ ਪਰਿਵਾਰ ਨਾਲ ਖੜਨਾ ਸੋ ਅਸੀਂ ਜਿਹੜੀ ਲੜਾਈ ਲੜ ਰਹੇ ਆ ਉਹਦੇ ਵਿੱਚ ਹਾਰ ਤਾਂ ਲਿਖੀ ਹੋਈ ਨਹੀਂ ਤੇ ਅਸੀਂ ਨਾ ਤਾਂ ਨਿਰਾਸ਼ ਹੋਈਏ ਨਾ ਹਤਾਸ਼ ਹੋਈਏ ਅਸੀਂ ਲੜਾਈ ਲੜ ਰਹੇ ਹਾਂ ਆਪਣੇ ਸੋਹਣੇ ਦੇਸ਼ ਪੰਜਾਬ ਦੀ ਅਸੀਂ ਲੜਾਈ ਲੜ ਰਹੇ ਹਾਂ ਮਜ਼ਦੂਰ ਦੀ ਅਸੀਂ ਲੜਾਈ ਲੜ ਰਹੇ ਹਾਂ ਗਰੀਬ ਦੀ ਅਸੀਂ ਲੜਾਈ ਲੜ ਰਹੇ ਹਾਂ ਕਿਸਾਨ ਦੀ ਅਸੀਂ ਲੜਾਈ ਲੜ ਰਹੇ ਹਾਂ ਜਿਹੜੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਦੀ ਸੋ ਇਸ ਲੜਾਈ ਦੇ ਵਿੱਚ ਕਦੇ ਮੈਂ ਹਤਾਸ਼ ਨਹੀਂ ਹੋਇਆ ਨਿਰਾਸ਼ ਨਹੀਂ ਹੋਇਆ ਨਾ ਹੀ ਮੈਂ ਕਿਤੇ ਹਾਰ ਮੰਨੀ ਆ ਸੋ ਇਹ ਜਿਹੜਾ ਮਸਲਾ ਸੀਗਾ ਬੱਚਾ ਸੋ ਬੱਚਾ ਦੇਖੋ ਅਸੀਂ ਲੈ ਕੇ ਆਉਣਾ ਸੀ ਮੈਂ ਸਭ ਤੋਂ ਪਹਿਲਾਂ ਦੇਖੋ ਅਸੀਂ ਕਾਫੀ ਸੰਘਰਸ਼ ਕਰਦੇ ਰਹੇ ਨੇ ਆ ਪ੍ਰਸ਼ਾਸਨ ਖਿਲਾਫ ਬੋਲਦੇ ਆ ਪੁਲਿਸ ਦੇ ਖਿਲਾਫ ਵੀ ਅਸੀਂ ਜਾਣੇ ਆ ਤੇ ਇਹ ਇੱਕ ਟੀਮ ਵਰਕ ਦਾ ਨਤੀਜਾ ਜਿਹੜਾ ਬੱਚਾ ਆ ਮੈਂ ਤੁਹਾਡੇ ਜ਼ਰੀਏ ਧੰਨਵਾਦ ਕਰਦਾ ਬਰਨਾਲਾ ਪੁਲਿਸ ਦਾ ਐਸਐਸਪੀ ਬਰਨਾਲਾ ਦਾ ਐਸਐਚਓ ਹਰਮਿੰਦਰ ਸਿੰਘ ਦਾ ਸੋ ਸਮੁੱਚੀ ਪੁਲਿਸ ਨੇ ਸਾਡਾ ਪੂਰਾ ਸਾਥ ਦੇ ਕੇ ਇਹ ਬੱਚਾ ਜਿਹੜਾ 3-4 ਦਿਨਾਂ ਚ ਰਿਕਵਰ ਕਰਾ ਲਿਆ ਸੋ ਪੰਚਾਇਤਾਂ ਕੋਲੋਂ ਇਹ ਅਕਸਰ ਮਸਲੇ ਆਉਂਦੇ ਰਹਿੰਦੇ ਆ ਸੋ ਜਿਹੜੀ ਗੱਲ ਆ ਇਹ ਇੱਕ ਤਰ੍ਹਾਂ ਜਦੋਂ ਆਪਾਂ ਦੇਖ ਲਿਆ ਨਾ ਕਿ ਮੂਰਖ ਬੰਦਾ ਦੇ ਜਦੋਂ ਹੱਥ ਕੋਈ ਕਮਾਨ ਆ ਜਾਏ ਉਤਾ ਉਹ ਬਨਾਸ਼ ਹੀ ਹੁੰਦਾ ਸੋ ਇਹ ਪਰਿਵਾਰ ਨੂੰ ਕਿੱਥੇ ਅਸੀਂ ਜੋੜਨਾ ਸੀ ਦਾਦਾ ਦਾਦੀ ਨਾਲ ਜੋੜਨਾ ਸੀ ਕਿੱਥੇ ਨਖੇੜਤਾ ਇੱਕ ਮੂਰਖ ਸਰਪੰਚ ਨੇ ਸੋ ਦੇਖੋ ਮੈਂ ਕਹਿੰਦਾ ਵੀ ਲਾਗਡਾਟ ਹੁੰਦੀ ਆ ਪਿੰਡਾਂ ਚ ਕਾਫੀ ਤਰ੍ਹਾਂ ਦੀ ਲਾਗਡਾਟ ਹੁੰਦੀ ਆ ਸਾਨੂੰ ਕਾਫੀ ਫੋਨ ਆਇਆ ਸੀ ਤਾਂ ਚਿੰਤਤ ਹੋ ਗਏ ਸੀ ਵੀ ਬੱਚੇ ਦਾ ਪਾਸਪੋਰਟ ਬਣਾ ਕੇ ਕੋਈ ਦੁਬਈ ਜਾਂ ਸੇਖ ਨੂੰ ਵੇਚ ਰਹੇ ਨੇ ਸੋ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਸਾਡੇ ਕੋਲ ਆਈਆਂ ਵੀ 15 ਲੱਖ 'ਚ ਸੌਦਾ ਕਰ ਰਹਾ ਹੈ 20 ਲੱਖ ਦਾ ਅਸੀਂ ਫੌਰੀ ਤੌਰ ਤੇ ਪੁਲਿਸ ਕੋਲੇ ਗਏ ਸੋ ਮੈਂ ਨਹੀਂ ਇਹ ਕਹਿੰਦਾ ਵੀ ਇਹ ਗੱਲਾਂ ਸੱਚੀਆਂ ਜਾਂ ਕੋਈ ਉੱਥੇ ਝੂਠ ਬੋਲਦਾ ਹੋ ਪਰ ਪ੍ਰਸ਼ਾਸਨ ਨੂੰ ਕਹਿਣਾ ਵੀ ਕੀ ਆਮ ਆਦਮੀ ਦੇ ਜਿਹੜੇ ਲੋਕ ਨੇ ਜਾਂ ਅੱਜ ਸਰਪੰਚ ਨੇ ਇਹ ਇਹ ਇੰਨੀ ਨੀਚ ਗੱਲਾਂ ਤੇ ਆ ਗਏ ਬੱਚੇ ਖੋ ਕੇ ਵੇਚਣ ਵਾਲੀਆਂ ਸਥਿਤੀਆਂ ਤੇ ਆ ਗਏ ਸੋ ਪ੍ਰਸ਼ਾਸਨ ਇਸ ਦੀ ਜਾਂਚ ਕਰੇ ਮੈਂ ਮੰਗ ਕਰਦਾ ਵੀ ਇਹ ਜਿਹੜੀਆਂ ਪੰਚਾਇਤਾਂ ਸਰਪੰਚ ਨੇ ਇਹ ਜਿਆਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਇਹ ਜੇ ਤੇ ਜਾਂਚ ਕਰਕੇ ਜੇ ਉਹ ਚ ਦੋਸ਼ੀ ਪਾਈ ਜਾਂਦਾ ਤਾਂ ਪਰਚਾ ਦਰਜ ਕਰੇ ਸੋ ਮੈਂ ਦੇਖੋ ਇਹ ਤਾਂ ਮੇਰਾ ਫਰਜ ਸੀਗਾ ਬੱਚੇ ਨੂੰ ਲੈ ਕੇ ਆਉਣਾ ਸੋ ਅਸੀਂ ਤਾਂ ਇਹ ਗੱਲ ਕੀਤੀ ਆ ਨਾ ਵੀ ਅਸੀਂ ਜੋ ਕਹਿੰਨੇ ਆ ਕਰਦੇ ਆ ਸਾਡਾ ਨਾਰਾ ਇਹ ਹੈ ਸੀਗਾ ਕੰਮ ਕੀਤਾ ਕੰਮ ਕਰਾਂਗੇ ਹਮੇਸ਼ਾ ਤੁਹਾਡੇ ਨਾਲ ਖੜਾਂਗੇ ਸੋ ਇਹ ਪਰਿਵਾਰ ਦੇ ਨਾਲ ਖੜ ਕੇ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਆ ਤੇ ਅਸੀਂ ਜੋ ਕਿਹਾ ਉਹ ਕੀਤਾ ਤੇ ਅਸੀਂ ਆਪਦੇ ਲੋਕਾਂ ਨਾਲ ਵੀ ਖੜੇ ਆ ਸਰਪੰਚ ਨੂੰ ਮੈਂ ਕਹਿਣਾ ਵੀ ਆਨੰਦਗੜ ਕੋਟੜੇ ਨੂੰ ਵੀ ਤੇਰੀ ਜ਼ਿੰਮੇਵਾਰੀ ਬਣਦੀ ਸੀ ਵੀ ਤੂੰ ਆਪਦੇ ਬੰਦੇ ਨਾਲ ਖੜਦਾ ਤੂੰ ਆਪਦੇ ਬੰਦੇ ਨੂੰ ਥਾਣੇ ਬਿਠਾਈ ਬੈਠਾ ਤੇ ਉਹਨੂੰ ਕਹੀ ਜਾਣਾ ਵੀ ਬਹਿ ਜਾ ਇੱਥੇ ਕੋਈ ਨਾ ਕਰਦੇ ਪਰਚਾ ਇਹ ਤੇ ਸੋ ਇਹ ਤੇਰੀ ਲਿਆਕਤ ਅਸੀਂ ਖੜੇ ਆ ਆਪਦੇ ਲੋਕਾਂ ਨਾਲ ਅਸੀਂ ਇੱਥੇ ਬੱਚਾ ਲਿਆ ਕੇ ਅਸੀਂ ਕੋਈ ਜਿੱਤ ਹਾਰ ਦਾ ਮਸਲਾ ਨਹੀਂ ਦੇਖਦੇ ਪਰ ਅਸੀਂ ਕਹਿੰਦੇ ਆ ਵੀ ਅਸੀਂ ਸੱਚਾਈ ਨਾਲ ਖੜੇ ਆ ਕਾਨੂੰਨ ਨਾਲ ਖੜੇ ਕਾਨੂੰਨ ਅਨੁਸਾਰ ਬੱਚਾ ਮਾਂ ਕੋਲੇ ਹੋਣਾ ਚਾਹੀਦਾ ਸੀ ਲੈ ਕੇ ਆਇਆ ਦੁੱਧ ਪੀਂਦਾ ਬੱਚਾਗਾ ਸੋ ਇਹ ਮਸਲਾ ਸੀਗਾ ਹੋਰ ਕੋਈ ਤੁਹਾਡਾ ਸਵਾਲ ਵੀ ਰਹੇ ਕੀ ਦਾ ਪ੍ਰਵਾਹ ਨੂੰ ਬੱਚਾ ਨਹੀਂ ਮਿਲ ਰਿਆ ਸੀਗਾ ਚਲੋ ਤੇ ਹੁਣ ਬੱਚਾ ਮਿਲ ਗਿਆ ਜੀ ਤੁਹਾਡੀ ਸ਼ਮੂਲੀਅਤ ਵੀ ਰਹੀ ਆ ਤੇ ਸਰ ਕੀ ਸੀਗਾ ਮਸਲਾ ਪੂਰਾ ਜੀ ਇਹ ਇਹ ਇੱਕ ਲੜਕੀ ਆ ਇਹ ਕਮਲਜੀਤ ਕੌਰ ਤੇ ਇਹਦਾ ਬੇਟਾ ਸੀਗਾ 5 ਸਾਲ ਦਾ ਇਹ ਨੰਦਗੜ ਕੋਟੜਾ ਪਿੰਡ ਦਾ ਉੱਥੇ ਵਿਆਹੀ ਸੀਗੀ ਤਾਂ ਇਹਦੇ ਪਤੀ ਦੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਇਹਦੇ ਜਿਹੜਾ ਸਹੁਰਾ ਪਰਿਵਾਰ ਆ ਉਹਨਾਂ ਨੇ ਧੱਕੇ ਨਾਲ ਉਹਨਾਂ ਦੀ ਪਿੰਡ ਦੀ ਪੰਚਾਇਤ ਨੇ ਵੀ ਇਹਦੇ ਕੋਲ ਬੱਚਾ ਰੱਖ ਲਿਆ ਸੀਗਾ ਵੀ ਅਸੀਂ ਤਾਨੂੰ ਦਿੰਦੇ ਨਹੀਂ ਤਾਂ ਇਹਨਾਂ ਨੇ ਪੀਜੀ ਦੀ ਇੱਕ ਦਰਖਾਸਤ ਆਈ ਸੀ ਸਾਡੇ ਕੋਲੇ ਆ ਤਿੰਨ ਚਾਰ ਦਿਨ ਪਹਿਲਾਂ ਤਾਂ ਅਸੀਂ ਉਹਦੇ ਤੇ ਕਾਰਵਾਈ ਕਰਦੇ ਹੋਏ ਉਹਨਾਂ ਦੇ ਪਰਿਵਾਰ ਨੂੰ ਸਮਝਾਇਆ ਔਰ ਇਹਦਾ ਬੱਚਾ ਵਾਪਸ ਦਿਲਾ ਦਿੱਤਾ ਜੀ ਇਹ ਸਾਰੇ ਲੱਗਦਾ ਵੀ ਲਾਦੇ ਹਿਸਾਬ ਨਾਲ ਇਹ ਚੀਜ਼ਾਂ ਸਹੀ ਸੀ ਵੀ ਮੰਨ ਲਓ ਵੀ ਜਿਉਂ ਉਹਨਾਂ ਨੇ ਬੱਚਾ ਕੋਲੇ ਬੱਚ ਕੋਈ ਬੱਚਾ ਇੱਕ ਨਵਾਲਗ ਬੱਚਾ ਸੀਗਾ ਜੀ ਇਹ ਨਹੀਂ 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 ਬੱਚੇ ਦੀ ਕਸਟਡੀ ਤਾਂ ਮਾਂ ਕੋਲੇ ਜ਼ਰੂਰੀ ਹੁੰਦੀ ਹੈ ਬਾਕੀ ਮਾਨਯੋਗ ਅਦਾਲਤ ਜੇ ਕਿਸੇ ਨੂੰ ਪ੍ਰੋਬਲਮ ਹੈ ਜਾਂ ਉਹਦੇ ਸਹੁਰੇ ਨੂੰ ਕੋਈ ਪ੍ਰੋਬਲਮ ਸੀ ਜਾਂ ਪਿੰਡ ਦੀ ਪੰਚਾਇਤ ਨੂੰ ਕੋਈ ਸੀਗਾ ਤਾਂ ਉਹਦੇ ਲਈ ਮਾਨਯੋਗ ਅਦਾਲਤ ਆ ਉੱਥੇ ਜਾ ਰੋਜੀ ਕਰ ਸਕਦੇ ਸੀ ਪਰ ਜਿਹੜੀ ਫਰਸਟ ਪਾਇਓਰਿਟੀ ਹੈ ਔਰ ਇੱਕ ਬੱਚਾ ਮਾਂ ਦੀ ਗੋਦ ਦੇ ਵਿੱਚ ਹੀ ਸਾਨੂੰ ਲੱਗਿਆ ਵੀ ਠੀਕ ਹੈ ਔਰ 5 ਸਾਲ ਦਾ ਬੱਚਾ ਇਹ ਔਰ ਮਾਂ ਦੇ ਕੋਲੇ ਰਹਿਣਾ ਹੀ ਠੀਕ ਸੀਗਾ ਤਾਂ ਅਸੀਂ ਕੱਲ ਉਹਨਾਂ ਦੀ ਪੰਚਾਇਤ ਨੂੰ ਵੀ ਸਮਝਾਇਆ ਔਰ ਉਹਨਾਂ ਦੇ ਸਹੁਰੇ ਪਰਿਵਾਰ ਨੂੰ ਸਮਝਾਇਆ ਭਾਈ ਬਾਕੀ ਜੋ ਤੁਹਾਡੇ ਗਿਲੇ ਸ਼ਿਕਵੇ ਆ ਬਾਕੀ ਉਹ ਅਲੱਗ ਉਹਦਾ ਉਹਦੇ ਲਈ ਵੀ ਅਦਾਲਤਾਂ ਬੈਠੀਆਂ ਪਰ ਇੱਕ ਵਾਰੀ ਤੁਸੀਂ ਇਹਦੀ ਕਸਟਡੀ ਇਹਦੀ ਮੰਮੀ ਨੂੰ ਦੇ ਦਿਓ ਇਹ ਸਰ ਕਿੰਨੇ ਦਿਨਾਂ ਚ ਸਬਮਿਟ ਕਰ ਲਈ ਸਾਰਾ ਮਸਲਾ ਇਹ ਤੁਸੀਂ ਇਹ ਸਾਡੇ ਕੋਲੇ 4 ਦਿਨ ਪਹਿਲਾਂ ਦਰਖਾਸਤ ਆਈ ਸੀ ਪੀਜੀ ਦੀ ਇੱਕ ਤੇ ਅਸੀਂ ਫਿਰ ਇਹਨਾਂ ਨੂੰ ਬੁਲਾ ਕੇ ਕੁੜੀਆਂ ਨੂੰ ਬੁਲਾ ਕੇ ਤੇ ਕੱਲ ਅਸੀਂ ਆਪਣਾ ਇੱਕ ਕਨਸਟੇਬਲ ਰਣਜੀਤ ਸਿੰਘ ਭੇਜਿਆ ਸੀਗਾ ਤਾਂ ਉਹਨਾਂ ਨੇ ਵੀ ਮਤਲਬ ਦੇਤਾ ਵਾਪਸ ਬੱਚਾ ਕੋਈ ਜ਼ਿਆਦਾ ਉਹਨਾਂ ਨੇ ਵਿਰੋਧ ਨਹੀਂ ਕੀਤਾ